ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਮਤਲਬ ਵੀਡੀਓ ਬਹੁਤ ਦਿਨ ਹੋ ਗਏ, ਮੈਨੂੰ ਲੱਗਦਾ 1.5 ਮਹੀਨੇ ਦੇ ਕਰੀਬ ਹੋ ਚੁੱਕਿਆ ਹੋਣਾ ਕਿ ਕੋਈ ਵੀਡੀਓ ਨਹੀਂ ਆਈ ਹੈਗੀ। ਤੇ ਕੋਈ ਵੀ ਮਤਲਬ ਪਹਿਲਾਂ ਤਾਂ ਸਾਡੇ ਪਾਪਾ ਜੀ ਬਿਮਾਰ ਰਹੇ ਹੈ ਨਾ, ਉਹਨਾਂ ਕਰਕੇ ਵੀਡੀਓ ਨਹੀਂ ਬਣੀ ਤੇ ਫਿਰ ਮਤਲਬ ਉਹ ਸਾਡੇ ਵਿੱਚ ਨਹੀਂ ਰਹੇ ਹੈਗੇ ਤੇ ਇਸ ਕਰਕੇ ਮਤਲਬ ਸਾਡੀਆਂ ਵੀਡੀਓ ਨਹੀਂ ਆ ਰਹੀਆਂ ਸੀਗੀਆਂ। ਹੁਣ ਦੇਖਦੇ ਹਾਂ ਆਪਾਂ ਕਿ ਹੌਲੀ ਹੌਲੀ ਕਰਕੇ ਆਪਾਂ ਆਪਣੀਆਂ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਸੀਗਾ ਵੀ ਅਸੀਂ ਵੀਡੀਓ ਬਣਾਈਏ, ਪਾਈਏ, ਹੈ ਨਾ। ਉਹ ਹਮੇਸ਼ਾ ਸਾਨੂੰ ਇਹੀ ਕਹਿੰਦੇ ਹੁੰਦੇ ਤੇ ਵੀ ਤੁਸੀਂ ਕਿਤੇ ਜਾਇਆ ਕਰੋ ਘੁੰਮਣ ਫਿਰਨ, ਹੈ ਨਾ, ਵੀਡੀਓ ਬਣਾਇਆ ਕਰੋ। ਤੇ ਆਪਾਂ ਤਾਂ ਵੀਡੀਓ ਤਾਂ ਬਣਾਵਾਂਗੇ, ਆਪਾਂ ਵੀਡੀਓ ਕੰਟੀਨਿਊ ਕਰਾਂਗੇ। ਤੇ ਕਿਉਂਕਿ ਦੇਖੋ ਇਹ ਮਤਲਬ ਜਿਹੜੇ ਕੰਮਕਾਰ ਹੈ ਨਾ ਆਪਣੇ, ਇਹ ਤਾਂ ਚੱਲਦੇ ਹੀ ਰਹਿਣਗੇ, ਤੇ ਪਰ ਜਿਹੜੇ ਮਤਲਬ ਆਪਣੇ ਵਿੱਚੋਂ ਚਲੇ ਗਏ ਹੈ ਨਾ, ਤੇ ਉਹਨਾਂ ਦੀ ਘਾਟ ਤਾਂ ਮਤਲਬ ਹਮੇਸ਼ਾ ਰਹਿੰਦੀ ਓ ਹੈ ਨਾ, ਉਹ ਤਾਂ ਪੂਰੀ ਨਹੀਂ ਹੋ ਸਕਦੀ। ਪਰ ਜਿਹੜੇ ਆਪਣੇ ਕੰਮਕਾਰ ਹੁੰਦੇ ਆ, ਦੁਨੀਆਂਦਾਰੀ ਹੈ ਇਹ, ਤਾਂ ਇਹ ਕੰਮਕਾਰ ਤਾਂ ਹਮੇਸ਼ਾ ਚੱਲਦੇ ਹੀ ਰਹਿਣੇ ਆ। ਤੇ ਬਸ ਹੌਲੀ ਹੌਲੀ ਕਰਕੇ ਦੇਖਦੇ ਹਾਂ ਆਪਾਂ ਵੀ ਆਪਣੀਆਂ ਰੈਗੂਲਰ ਵੀਡੀਓ ਆਉਣ। ਤੇ ਕਿਉਂਕਿ ਵੀਡੀਓ ਚਾਹੇ ਨਾ ਵੀ ਬਣਾਈਏ ਅਸੀਂ, ਆਪਾਂ ਨੂੰ ਕੋਈ ਵੀਡੀਓ ਬਣਾਉਣ ਦੇ ਵਿੱਚ ਕੋਈ ਲਾਲਚ ਨਹੀਂ ਹੈਗਾ ਕੋਈ, ਹੈ ਨਾ, ਕਿ ਆਪਾਂ ਨੂੰ ਕੋਈ ਇਨਕਮ ਆਊਗੀ ਜਾਂ ਕੁਛ ਹੈ। ਪਰ ਮਤਲਬ ਸਾਡੇ ਪਾਪਾ ਜੀ ਨੂੰ ਬਹੁਤ ਸ਼ੌਂਕ ਹੁੰਦਾ ਸੀਗਾ ਵੀ ਅਸੀਂ ਵੀਡੀਓ ਬਣਾਈਏ, ਪਾਈਏ, ਤੇ ਇਸ ਕਰਕੇ ਵੀਡੀਓ ਤਾਂ ਅਸੀਂ ਬਣਾਵਾਂਗੇ, ਪਰ ਹੌਲੀ ਹੌਲੀ ਮਤਲਬ ਦੇਖ ਰਹੇ ਹਾਂ ਹੁਣ, ਹੈ ਨਾ, ਕਿ ਬਣਾਈਏ, ਕਿਉਂਕਿ ਦਿਲ ਨਹੀਂ ਕਰਦਾ ਹਲੇ ਤਾਂ ਮਤਲਬ ਕੁਛ ਵੀ ਕਰਨ ਨੂੰ, ਹੈ ਨਾ। ਤੇ ਹਲੇ ਆਪਣੇ ਸਾਰੇ ਕੰਮ ਕਾਰ ਐਵੇਂ ਹੀ ਪਏ ਹੈ, ਕੋਈ ਵੀ ਮਤਲਬ ਬਸ ਜਿੰਨਾ ਕੁ ਹੁੰਦਾ ਹੈ ਨਾ ਕਰ ਲਈਦਾ। ਤੇ ਕੁਛ ਰਿਸ਼ਤੇਦਾਰਾਂ ਦੀ ਆਵਾਜਾਈ ਲੱਗੀ ਰਹਿੰਦੀ ਹੈ ਨਾ ਕਦੇ। ਹੁਣ ਮਤਲਬ ਜਿਨ੍ਹਾਂ ਨੂੰ ਹੁਣ ਬਾਅਦ 'ਚੋਂ ਪਤਾ ਲੱਗੀ ਜਾਂਦਾ ਹੈ ਨਾ, ਉਹ ਬਾਅਦ 'ਚੋਂ ਆਈ ਜਾਂਦੇ ਹੈ। ਤੇ ਇਸ ਕਰਕੇ ਵੀ ਦੇਖੋ ਜਿਹੜੀ ਮਤਲਬ ਘਾਟ ਆਪਣੇ, ਹੈ ਨਾ, ਮਤਲਬ ਫੈਮਿਲੀ ਮੈਂਬਰ ਦੀ ਹੋ ਜਾਂਦੀ ਹੈ, ਉਹ ਤਾਂ ਪੂਰੀ ਨਹੀਂ ਹੁੰਦੀ ਹੈਗੀ, ਪਰ ਆਪਣੇ ਕੰਮਕਾਰ ਦੁਨੀਆਂਦਾਰੀ ਐਵੇਂ ਹੀ ਚੱਲਦੀ ਰਹਿੰਦੀ ਹੈ। ਤੇ ਅੱਜ ਵੀਡੀਓ ਬਣਾਉਣ ਦਾ ਇੱਕ ਕੁਛ ਖਾਸ ਮਤਲਬ ਮਕਸਦ ਸੀਗਾ ਕਿ ਅਸੀਂ ਚੱਲੇ ਸੀਗੇ, ਮੈਂ ਤੇ ਅਸ਼ਵ ਚੱਲੇ ਅਸੀਂ ਫਤਿਹਗੜ੍ਹ ਸਾਹਿਬ ਨੂੰ। ਤੇ ਅਸੀਂ ਚੱਲੇ ਆ, ਮੈਂ ਚੱਲੀ ਹਾਂ ਅਲਟਰਾਸਾਊਂਡ ਕਰਾਉਣ। ਤੇ ਮੈਨੂੰ ਇਹ ਸੀਗਾ ਮੈਂ ਵੀਡੀਓ ਸ਼ੇਅਰ ਕਰਦਾ, ਕਿਉਂਕਿ ਮੇਰੇ ਸੀਗੀ ਪਿੱਤੇ ਦੇ ਵਿੱਚ ਪੱਥਰੀ, ਹੈ ਨਾ। ਤੇ ਆਪਾਂ ਦੇਖਦੇ ਹਾਂ ਹੁਣ ਜਾ ਕੇ ਵੀ ਅਲਟਰਾਸਾਊਂਡ ਦੇ ਵਿੱਚ ਕੀ ਆਉਂਦਾ ਹੈ। ਤੇ ਕਿਉਂਕਿ ਮੈਂ ਤਕਰੀਬਨ ਮੈਨੂੰ ਲੱਗਦਾ ਕਾਫੀ ਸਾਲ ਹੋ ਗਏ, ਇੱਕ ਸਾਲ ਪਹਿਲਾਂ ਮੈਂ ਆਪਣੇ ਅਲਟਰਾਸਾਊਂਡ ਕਰਵਾਈ ਸੀ, ਉਹਦੇ ਵਿੱਚ ਆਈ ਸੀ ਪੱਥਰੀ। ਉਹ ਤੋਂ ਬਾਅਦ ਮੈਂ ਗੌਰਿਆ ਨਹੀਂ, ਕੋਈ ਮੇਰੇ ਦਰਦ ਨਹੀਂ ਹੋਇਆ, ਕੁਛ ਨਹੀਂ ਹੋਇਆ ਹੈਗਾ, ਹੈ ਨਾ। ਤੇ ਹੁਣ ਬਸ ਗੱਲਾਂ ਬਾਤਾਂ ਸਾਰਿਆਂ ਦੀ ਸੁਣ ਸੁਣ ਕੇ ਵੀ, ਹੈ ਨਾ, ਜੇ ਨਹੀਂ ਆਪਣੇ ਦਰਦ ਹੁੰਦਾ ਹੈਗਾ ਤਾਂ ਮਤਲਬ ਆਪਣਾ ਪਿੱਤਾ ਫਟ ਜੂਗਾ, ਹੋ ਜੂਗਾ। ਤੇ ਮੈਂ ਸੋਚਿਆ ਵੀ ਚੱਲ ਆਪਾਂ, ਕਿਉਂਕਿ ਮੈਂ ਹੁਣ ਕੋਈ ਇੱਕ ਖਾਧੀ ਹੈ ਦੇਸੀ ਦਵਾਈ, ਹੈ ਨਾ, ਤੇ ਹੁਣ ਜਾ ਕੇ ਦੇਖਦੇ ਹਾਂ ਆਪਾਂ ਵੀ ਅਲਟਰਾਸਾਊਂਡ ਦੇ ਵਿੱਚ ਜੇ ਤਾਂ ਪੱਥਰੀਆਂ ਆਉਂਦੀਆਂ ਜਾਂ ਨਹੀਂ ਆਉਂਦੀਆਂ ਹੈਗੀਆਂ। ਜੇ ਨਾ ਆਈਆਂ ਤਾਂ ਮੈਂ ਤੁਹਾਨੂੰ ਐਡਰੈਸ ਮਤਲਬ ਸ਼ੇਅਰ ਕਰੂੰਗੀ ਤੇ ਤਾਂ ਕਿ ਵੀ ਕਿਸੇ ਦਾ ਭਲਾ ਹੋ ਸਕੇ, ਹੈ ਨਾ, ਕੋਈ ਹੋਰ ਵੀ ਲੈ ਸਕਦਾ ਹੈ। ਵੈਸੇ ਤਾਂ ਉਹਨਾਂ ਨੇ ਗਰੰਟੀ ਦਿੱਤੀ ਸੀਗੀ ਵੀ ਜਿੰਨੇ ਵੀ ਸਾਡੇ ਕੋਲੋਂ ਮਤਲਬ ਇਹ ਦਵਾਈ ਲੈ ਕੇ ਗਏ ਹੈ ਤਾਂ ਮਤਲਬ ਸਾਰਿਆਂ ਦੀ ਪੱਥਰੀਆਂ, ਰਸੌਲੀਆਂ ਜੋ ਵੀ ਹੁੰਦਾ ਹੈ ਨਾ, ਤੇ ਸਭ ਕੁਝ ਠੀਕ ਹੋਇਆ ਹੈ। ਤੇ ਬਾਕੀ ਆਪਾਂ ਦੇਖਦੇ ਹਾਂ ਜਾ ਕੇ ਵੀ ਹੁਣ ਅਲਟਰਾਸਾਊਂਡ ਕਰਾ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਉਹਦੇ ਵਿੱਚ ਪੱਥਰੀਆਂ ਆਈਆਂ ਜਾਂ ਨਹੀਂ ਆਈਆਂ ਹੈਗੀਆਂ। ਤੇ ਜੇ ਤਾਂ ਆਈਆਂ ਉਹਦੇ ਵਿੱਚ ਤਾਂ ਇੱਕ ਆਪਣੇ ਕੋਲ ਹੋਰ ਮੈਡੀਸਨ ਹੈਗੀ ਹੈ ਤੇ ਆਪਾਂ ਉਹ ਲੈ ਲਵਾਂਗੇ। ਜੇ ਨਾ ਹੋਈ ਤਾਂ ਫਿਰ ਮਤਲਬ ਆਪਰੇਸ਼ਨ ਦਾ ਮਤਲਬ ਲਾਸਟ ਹੱਲ ਤਾਂ ਹੈਗਾ ਹੀ ਆਪਰੇਸ਼ਨ, ਹੈ ਨਾ। ਤੇ ਮਤਲਬ ਥੋੜ੍ਹੀ ਦੇਰ ਆਪਾਂ ਵੇਟ ਕਰਾਂਗੇ, ਦੇਖਾਂਗੇ ਵੀ ਆਪਰੇਸ਼ਨ ਤੋਂ ਬਚਿਆ ਜਾ ਸਕੇ ਤਾਂ ਠੀਕ ਹੈ। ਤੇ ਚਲੋ ਜੀ, ਆਪਾਂ ਹੁਣ ਅਸੀਂ ਚੱਲੇ ਹਾਂ, ਟਾਈਮ ਹੋ ਗਿਆ 9:05 ਦਾ, ਤੇ ਹੁਣ ਅਸੀਂ ਚੱਲੇ ਹਾਂ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ, ਦਿਖਾਉਂਦੇ ਹਾਂ ਉੱਥੇ ਵੀ ਅਲਟਰਾਸਾਊਂਡ ਦੇ ਵਿੱਚ ਕੀ ਆਇਆ ਹੈ।
ਤੇ ਚਲੋ ਜੀ, ਆਪਾਂ ਪਹੁੰਚ ਗਏ ਸੀਗੇ ਸਰਹੰਦ ਦੀਪਕ ਸਕੈਨਰ ਦੇ, ਤੇ ਬਸ ਇੱਥੇ ਸਾਡੀ ਵਾਰੀ ਦਾ ਅਸੀਂ ਵੇਟ ਕਰਦੇ ਹੋਏ, ਕਿਉਂਕਿ ਬਹੁਤ ਜ਼ਿਆਦਾ ਰਸ਼ ਸੀਗਾ ਤੇ ਹਲੇ ਸਾਡੇ ਮਤਲਬ 1 ਘੰਟੇ ਤੱਕ ਸਾਡੀ ਵਾਰੀ ਆਉਣੀ ਸੀਗੀ। ਬਸ ਅਸੀਂ ਬੈਠੇ ਵੇਟ ਕਰ ਰਹੇ ਸੀਗੇ ਤੇ ਆਪਾਂ ਦੇਖਦੇ ਹਾਂ ਕਿ ਹੁਣ ਅੱਗੇ ਅਲਟਰਾਸਾਊਂਡ ਦੇ ਵਿੱਚ ਕੀ ਆਉਂਦਾ ਹੈ।
ਚਲੋ ਜੀ, ਅਲਟਰਾਸਾਊਂਡ ਆਪਣੀ ਹੋ ਚੁੱਕੀ ਸੀ ਤੇ ਆਪਾਂ ਫਿਰ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਹੁਣ ਅਸੀਂ ਘਰ ਨੂੰ ਚੱਲੇ ਹਾਂ ਤੇ ਆਪਾਂ ਜਾ ਕੇ ਘਰੇ ਗੱਲਬਾਤ ਕਰਦੇ ਹਾਂ ਕਿ ਆਪਣੀ ਅਲਟਰਾਸਾਊਂਡ ਦੇ ਵਿੱਚ ਕੀ ਆਇਆ। ਹਾਂਜੀ, ਚਲੋ ਜੀ, ਆਪਾਂ ਆ ਗਏ ਸੀਗੇ ਫਤਿਹਗੜ੍ਹ ਸਾਹਿਬ ਤੋਂ ਤੇ ਫਤਿਹਗੜ੍ਹ ਸਾਹਿਬ ਤੋਂ ਆ ਕੇ ਹਲੇ ਪਾਣੀ ਪੂਣੀ ਪੀਤਾ ਹੈ। ਫਿਰ ਮੈਂ ਸੋਚਿਆ ਵੀ ਪਹਿਲਾਂ ਆਪਾਂ ਜਿਹੜੀ ਵੀਡੀਓ ਤੁਹਾਨੂੰ ਕਹਿ ਕੇ ਗਏ ਸੀਗੇ, ਹੈ ਨਾ, ਉਹਨੂੰ ਆਪਾਂ ਤੁਹਾਡੇ ਨਾਲ ਮਤਲਬ ਸ਼ੇਅਰ ਕਰ ਲਈਏ, ਪੂਰੀ ਕਰ ਲਈਏ ਹੁਣ ਵੀਡੀਓ ਨੂੰ। ਤੇ ਵੀਡੀਓ ਬਣਾਉਣ ਦਾ ਜਿਹੜਾ ਮੇਰਾ ਮਕਸਦ ਸੀਗਾ ਜੀ, ਉਹ ਹੋ ਗਿਆ ਆਪਣਾ। ਅੱਜ ਮੈਨੂੰ ਜਾਣ ਟਾਈਮ ਮੈਂ ਕਹਿ ਕੇ ਗਈ ਸੀ ਵੀ ਜੇ ਤਾਂ ਮਤਲਬ ਇਹ ਕੰਮ ਮੇਰਾ ਹੋ ਗਿਆ ਹੈ ਨਾ, ਤਾਂ ਆਪਾਂ ਵੀਡੀਓ ਸ਼ੇਅਰ ਕਰਾਂਗੇ, ਹੈ ਨਾ, ਤੇ ਨਹੀਂ ਨਹੀਂ ਕਰਾਂਗੇ। ਤੇ ਆਪਣੀ ਪਹਿਲਾਂ ਸੀਗੇ ਫਤਿਹਗੜ੍ਹ ਸਾਹਿਬ ਸਿਵਲ ਹਸਪੀਟਲ, ਉੱਥੇ ਜਿਹੜੀ ਮੈਡੀਸਨ ਲੈਣੀ ਸੀ ਉਹ ਲੈ ਲਈ। ਤੇ ਉਹ ਤੋਂ ਬਾਅਦ ਅਸੀਂ ਮਤਲਬ ਸਕੈਨਿੰਗ ਵਾਸਤੇ ਨੰਬਰ ਨੰਬਰ ਲੈ ਲਿਆ, ਪਰ ਉੱਥੇ ਸਕੈਨਿੰਗ ਹੋਈ ਨਹੀਂ। ਉਹਨਾਂ ਨੇ ਸਾਨੂੰ ਹਲੇ ਇੱਕ ਹਫਤੇ ਦੀ ਡੇਟ ਦੇ ਦਿੱਤੀ ਸੀ। ਫਿਰ ਅਸੀਂ ਸੋਚਿਆ ਵੀ ਵਾਰ-ਵਾਰ, ਹੈ ਨਾ, ਕਿੱਥੇ ਜਾਣਾ ਗਰਮੀ ਦੇ ਵਿੱਚ, ਤੇ ਅਸੀਂ ਦੀਪਕ ਸਕੈਨਰ ਦੇ ਸਰਹੰਦ ਚਲੇ ਗਏ। ਫਿਰ ਉੱਥੇ ਜਾ ਕੇ ਅਸੀਂ ਆਪਣੀ ਸਕੈਨਿੰਗ ਕਰਵਾਈ, ਤਾਂ ਸਕੈਨਿੰਗ ਕਰਵਾਈ ਤਾਂ ਡਾਕਟਰ ਵੀ ਹੈਰਾਨ ਰਹਿ ਗਏ, ਹੈ ਨਾ, ਕਿ ਤੁਹਾਡੇ ਪਿੱਤੇ ਦੀਆਂ ਪੱਥਰੀਆਂ ਕਿੱਥੇ ਗਈਆਂ, ਹੈ ਨਾ। ਤੇ ਮੇਰੇ ਪਿੱਤੇ ਦੇ ਵਿੱਚ ਸੀਗੀਆਂ 3 mm ਤੇ 4 mm ਦੀ ਪੱਥਰੀ, ਉਹ ਵੀ ਖਤਮ ਹੋ ਗਈ ਹੈ। ਤੇ ਜਿਹੜੀਆਂ ਗੁਰਦਿਆਂ ਦੇ ਵਿੱਚ ਸੀਗੀਆਂ ਉਹ ਵੀ ਨਹੀਂ ਰਹੀਆਂ ਹੈਗੀਆਂ। ਤੇ ਉਹ ਤੋਂ ਬਾਅਦ ਉੱਥੇ ਅਸੀਂ ਸੁੱਖ ਦਾ ਸਾਹ ਲਿਆ, ਨਹੀਂ ਤਾਂ ਐਂ ਸੀਗਾ ਵੀ ਹੁਣ ਆਪਾਂ ਸਕੈਨ ਕਰਾ ਲਈਏ ਬਸ, ਚੱਲ 2-4 ਦਿਨਾਂ ਤੱਕ ਆਪਾਂ ਫਿਰ ਮਤਲਬ ਆਪਰੇਸ਼ਨ ਦੀ ਕਰੀਏ ਤਿਆਰੀ, ਹੈ ਨਾ, ਵੀ ਕਿੱਥੇ ਕਰਾਉਣਾ, ਕੀ ਕਰਨਾ ਹੈ। ਤੇ ਬਸ ਹੁਣ ਇਹ ਸੀ ਵੀ ਚੱਲ ਛੁੱਟੀਆਂ ਦੇ ਵਿੱਚ ਆਪਾਂ ਆਪਰੇਸ਼ਨ ਕਰਵਾਈਏ। ਤੇ ਕਿਉਂਕਿ ਹਰੇਕ ਕੋਈ, ਹੈ ਨਾ, ਮੈਨੂੰ ਕਹਿ ਦਿੰਦਾ ਸੀਗਾ ਮੈਨੂੰ ਵੀ ਪਿੱਤੇ ਦੀ ਪੱਥਰੀ ਜ਼ਿਆਦਾ ਟਾਈਮ ਨਹੀਂ ਰੱਖਣੀ ਚਾਹੀਦੀ ਹੈਗੀ, ਹੈ ਨਾ, ਵੀ ਇਨਫੈਕਸ਼ਨ ਹੋ ਜਾਂਦੀ ਹੈ, ਪਿੱਤੇ ਦੇ ਅੰਦਰ ਹੀ ਫਟ ਜਾਂਦੀ ਆ, ਹੋ ਜਾਂਦਾ। ਉਹਦੇ ਕਰਕੇ ਮੈਨੂੰ ਡਰ ਲੱਗਦਾ ਸੀ ਵੀ ਕਿਤੇ ਹੋਰ ਨਾ ਵਾਧਾ ਵੱਧ ਜੇ ਕੋਈ। ਪਰ ਸ਼ੁਕਰ ਹੈ ਪਰਮਾਤਮਾ ਦਾ ਵੀ, ਹੈ ਨਾ, ਆਪਾਂ ਸਵੇਰੇ ਉੱਠ ਕੇ ਵਾਹਿਗੁਰੂ ਤੋਂ ਤੰਦਰੁਸਤੀ ਹੀ ਮੰਗੀ ਦੀ ਹੈ, ਵਾਹਿਗੁਰੂ ਸਰੀਰ ਨੂੰ ਤੰਦਰੁਸਤ ਹੀ ਰੱਖੇ, ਕਿਉਂਕਿ ਤੰਦਰੁਸਤੀ ਤੋਂ ਵੱਡੀ ਕੋਈ ਹੋਰ ਚੀਜ਼ ਨਹੀਂ ਹੈਗੀ। ਤੇ ਇਹ ਦਵਾਈ ਮੈਂ ਕਿੱਥੋਂ ਲਈ ਸੀ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਮਤਲਬ ਕੁਰਾਲੀ ਤੋਂ ਸ਼ਾਇਦ ਮੈਨੂੰ ਲੱਗਦਾ ਜਿੱਥੇ ਤੱਕ ਮੇਰਾ ਆਈਡੀਆ 5-6 ਕਿਲੋਮੀਟਰ ਹੋਊਗਾ ਕੁਰਾਲੀ ਤੋਂ ਇਹ ਪਿੰਡ ਮੁਗਲ ਮਾਜਰੀ। ਮੁਗਲ ਮਾਜਰੀ ਤੋਂ ਅਸੀਂ ਲੈ ਕੇ ਆਏ ਸੀ। ਸਾਨੂੰ ਮੈਨੂੰ ਲੱਗਦਾ ਸ਼ਾਇਦ ਪਿੰਡ ਚੋਂ ਹੀ ਆਂਟੀ ਹੈ ਨਾ, ਉਹਨਾਂ ਨੇ ਦੱਸਿਆ ਸੀ ਵੀ ਉੱਥੇ ਜਾਓ। ਅਸੀਂ ਪਾਪਾ ਜੀ ਵਾਸਤੇ ਲੈਣ ਗਏ ਸੀ ਦਵਾਈ, ਤੇ ਕਿਉਂਕਿ ਉੱਥੇ ਉਹ ਕਹਿੰਦੇ ਸੀ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਗ ਹੈ ਨਾ, ਤੇ ਉਹ ਦਵਾਈ ਦਿੰਦੇ ਆ। ਇੱਕ ਹੀ ਦਵਾਈ ਆ ਉਹ, ਮਤਲਬ ਆਪਣੇ ਸਰੀਰ ਦੇ ਵਿੱਚ ਕੋਈ ਵੀ ਬਿਮਾਰੀ ਹੈ ਤਾਂ ਉਹਨੂੰ ਦੂਰ ਕਰ ਦਿੰਦੀ ਹੈ, ਹੈ ਨਾ। ਤੇ ਪਾਪਾ ਜੀ ਨੂੰ ਵੀ ਅਸੀਂ ਮਤਲਬ ਜਦੋਂ ਉਹ ਦਵਾਈ ਦੇਤੀ ਸੀ ਤਾਂ ਉਹ ਤੋਂ ਬਾਅਦ ਦਰਦ ਵਗੈਰਾ ਤਾਂ ਕਦੇ ਹੋਇਆ ਨਹੀਂ ਹੈਗਾ। ਪਰ ਉਹ ਆਪਾਂ ਨੂੰ ਵੀ ਪਤਾ ਵੀ, ਹੈ ਨਾ, ਲਾਸਟ ਸਟੇਜ ਤੇ ਪਹੁੰਚ ਕੇ ਕੰਮ ਫਿਰ ਕਿੱਥੇ ਮਤਲਬ ਉਹ ਹੁੰਦਾ ਹੁੰਦਾ। ਤੇ ਪਰ ਮਤਲਬ ਪੱਥਰੀਆਂ ਦਾ ਤਾਂ ਕਮਾਲ ਦੀ ਗੱਲ ਹੋ ਗਈ। ਉਹਨਾਂ ਨੇ ਵੈਸੇ ਕਿਹਾ ਸੀਗਾ ਵੀਰੇ ਨੇ, ਬਿਲਕੁਲ ਸਿੰਪਲ ਸਾਦੀ ਜੀ ਫੈਮਿਲੀ ਆ ਉਹ, ਹੈ ਨਾ, ਤੇ ਵਿਚਾਰੇ ਕੋਈ ਵੀ ਪੈਸਾ ਨਹੀਂ ਲੈਂਦੇ ਹੈਗੇ, ਹੈ ਨਾ, ਆਪ ਤਿਆਰ ਕਰਦੇ ਆ ਆਪਣੇ ਘਰੇ ਦਵਾਈ। ਉਹ ਕਹਿੰਦੇ ਦਵਾਈ ਤਿਆਰ ਕਰਨ ਨੂੰ ਵੀ ਬਹੁਤ ਟਾਈਮ ਲੱਗਦਾ ਹੈ ਨਾ। ਉਹਨਾਂ ਨੇ ਸਾਨੂੰ ਜਦ ਦੱਸਿਆ ਵੀ ਅਸੀਂ ਉਹਨਾਂ ਨੂੰ ਬਹੁਤ ਕਿਹਾ ਵੀ, ਹੈ ਨਾ, ਤੁਸੀਂ ਪੈਸੇ ਲੈ ਲਓ, ਪਰ ਉਹਨਾਂ ਨੂੰ ਕੋਈ ਬਖਸ਼ ਹੈ ਵੀ ਉਹ ਪੈਸੇ ਨਹੀਂ ਲੈਂਦੇ ਹੈਗੇ, ਬਿਲਕੁਲ ਫ੍ਰੀ ਦਵਾਈ ਦਿੰਦੇ ਆ ਉਹ। ਤੇ ਘਰ ਦੇ ਵਿੱਚੋਂ ਕੋਈ ਵੀ ਜਾ ਕੇ ਲਿਆ ਸਕਦਾ ਹੈ ਨਾ, ਦੱਸ ਕੇ ਵੀ ਜੇ ਕੋਈ ਕਿਸੇ ਨੂੰ ਪ੍ਰੋਬਲਮ ਹੈ। ਤੇ ਪਰ ਸਾਡੇ ਤਾਂ ਮਤਲਬ ਅਸੀਂ ਪਹਿਲਾਂ ਵੀ ਦੋ ਤਿੰਨ ਜਣਿਆਂ ਨੇ ਅਜਮਾਇਆ ਹੋਇਆ ਤੇ ਅਸੀਂ ਆਪ ਵੀ ਅਜਮਾ ਲਿਆ ਹੁਣ। ਤੇ ਵੀ ਜਿਵੇਂ ਸਰੀਰ ਦੇ ਵਿੱਚ ਕਿਸੇ ਦੇ ਗੱਠਾਂ ਬਣ ਜਾਂਦੀਆਂ ਹੈ ਨਾ, ਉਹ ਤੋਂ ਵੀ ਮਤਲਬ ਕਹਿੰਦੇ ਕੈਂਸਰ ਬਣਨਾ ਸ਼ੁਰੂ ਹੋ ਜਾਂਦਾ ਹੈ ਨਾ, ਤਾਂ ਉਹ ਵੀ ਮਤਲਬ ਸਾਰੀਆਂ ਰਿਮੂਵ ਹੋ ਜਾਂਦੀਆਂ। ਬਹੁਤ ਵਧੀਆ ਮਤਲਬ ਰਿਜ਼ਲਟ ਹੈ ਉਹ ਦਵਾਈ ਦਾ। ਤੇ ਦਵਾਈ ਵੀ ਇੱਕ ਹਫਤੇ ਬਾਅਦ ਇੱਕ ਪੁੜੀ ਲੈਣੀ ਹੈ, ਕੋਈ ਜ਼ਿਆਦਾ ਉਹ ਨਹੀਂ ਹੈਗਾ ਵੀ ਹਾਂ ਆਪਾਂ ਨੇ ਹਰ ਰੋਜ਼ ਲੈਣੀ ਹੈ, ਹੈ ਨਾ। 8-9 ਦਿਨਾਂ ਬਾਅਦ ਮਤਲਬ ਉਹ ਦੱਸਦੇ ਆ ਵੀ ਇੱਕ ਪੁੜੀ ਲੈਣੀ ਹੈ। ਤੇ ਮੈਂ ਤਾਂ ਹਾਲੇ, ਮੈਨੂੰ ਉਹਨਾਂ ਨੇ 6 ਪੁੜੀਆਂ ਦਈਆਂ ਸੀ, ਮੈਂ ਸਿਰਫ ਹਾਲੇ 5 ਪੁੜੀਆਂ ਲਈਆਂ, ਇੱਕ ਮੇਰੇ ਕੋਲ ਹਾਲੇ ਰਹਿੰਦੀ ਆ ਉਹ ਲੈਣ ਤੋਂ। ਤੇ ਕੱਲ੍ਹ ਨੂੰ ਆਪਾਂ ਉਹ ਲੈ ਕੇ ਵੀ ਮਤਲਬ ਉਹ ਕਰ ਦਾਂਗੇ ਉਹਨੂੰ, ਹੈ ਨਾ। ਤੇ ਚਲੋ ਜੀ, ਵੀਡੀਓ ਨੂੰ ਤੁਸੀਂ ਅੱਗੇ ਸ਼ੇਅਰ ਕਰ ਦਿਓ, ਜਿਨ੍ਹਾਂ ਜਿਨ੍ਹਾਂ ਕੋਲ ਵੀ ਇਹ ਵੀਡੀਓ ਜਾਊਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਸੁਣਨ ਦੇ ਨਾਲ ਕਿਸੇ ਦਾ ਵੀ ਭਲਾ ਹੋ ਸਕਦਾ ਹੈ ਨਾ। ਪਿੰਡ ਦੇ ਵਿੱਚ ਜਾ ਕੇ ਆਪਾਂ ਕਿਸੇ ਨੂੰ ਵੀ ਪੁੱਛ ਸਕਦੇ ਹਾਂ ਨਾ ਵੀ ਅਸੀਂ ਜਿਹੜੇ ਦਵਾਈ ਦਿੰਦੇ ਹਾਂ ਉਹਨਾਂ ਦੇ ਜਾਣਾ ਹੈ, ਤਾਂ ਅਗਲਾ ਤੁਹਾਨੂੰ ਆਪ ਲੈ ਕੇ ਜਾਊਗਾ, ਹੈ ਨਾ। ਸਾਨੂੰ ਵੀ ਪਤਾ ਨਹੀਂ ਸੀ ਵੀ ਕੌਣ ਹੈ, ਨਾਮ ਨੂਮ ਕੁਛ ਨਹੀਂ ਪਤਾ ਸੀ, ਅਸੀਂ ਸਿੱਧੇ ਚਲੇ ਗਏ ਸੀ ਤੇ ਆਪ ਸਾਨੂੰ ਉਹਨਾਂ ਨੇ, ਹੈ ਨਾ, ਛੱਡਿਆ ਵੀ ਉੱਥੇ ਉਹਨਾਂ ਦਾ ਘਰ। ਤਾਂ ਜ਼ਰੂਰ ਜਾ ਕੇ ਮਤਲਬ ਆਪਰੇਸ਼ਨਾਂ ਤੋਂ ਬਚ ਹੋ ਸਕਦਾ ਹੈ ਨਾ, ਤਾਂ ਡਾਕਟਰਾਂ ਤੋਂ ਬਚਣਾ ਚਾਹੀਦਾ ਹੈ, ਦਵਾਈਆਂ ਤੋਂ। ਤਾਂ ਜ਼ਰੂਰ ਮਤਲਬ ਜਿਹਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਹੁਣ ਆਪਾਂ ਥੋੜ੍ਹਾ ਜਿਹਾ ਹੈ ਨਾ ਰੈਸਟ ਕਰ ਲਈਏ, ਸਵੇਰ ਦੇ ਅਸੀਂ ਉੱਥੇ ਬੈਠੇ ਹਾਂ ਹੈ ਨਾ। ਮਤਲਬ ਚਲੋ ਧੁੱਪ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਹੁਣ ਹਰ ਜਗ੍ਹਾ ਤਾਂ ਹੈ ਨਾ ਏਸੀ ਲੱਗੇ ਹੋਏ ਆ, ਪਰ ਆਉਣ ਜਾਣ ਦੇ ਵਿੱਚ ਅਸੀਂ ਐਕਟਿਵਾ 'ਤੇ ਗਏ ਸੀ ਤਾਂ ਧੁੱਪ ਤਾਂ ਫਿਰ ਥੋੜ੍ਹੀ ਜਿਹੀ ਲੱਗ ਜਾਂਦੀ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ ਜੀ।